ਲਓ ਵੀ ਸਾਰਿਆਂ ਨੂੰ ਤੜਕੇ ਵਾਲੀ ਸਤਿ ਸ੍ਰੀ ਅਕਾਲ। ਤੇ ਹੋਰ ਹੈਗਾ ਆਪਣੇ ਸੁਬਾਹ ਸੁਬਾਹ ਦਾ ਟਾਈਮ, ਅੱਜ ਆਪਣਾ ਗੁਰੂ ਘਰ ਸੁਖਮਨੀ ਸਾਹਿਬ ਜੀ ਦਾ ਪਾਠ ਸੀ ਤੇ ਆਪਾਂ ਚੱਲੇ ਆਂਗੇ ਗੁਰੂ ਘਰ। ਮੈਂ ਤੇ ਏਕਮ ਪਾਪਾ ਪਹਿਲਾਂ ਵਗ ਗਿਆ ਸੀ ਤੇ ਮੈਂ ਤੇ ਏਕਮ ਜਾਂਦੇ ਆ ਗਾਹਾਂ, ਇਹਨਾਂ ਦੇ ਮੰਮੀ ਵਰਗਿਆਂ ਮਾਸੀ ਵਰਗੀਆਂ ਉਹ ਬਾਅਦ ਚ ਆ ਜਾਣਗੀਆਂ ਤੇ ਆਪਾਂ ਚੱਲੇ ਆਂਗੇ। ਮੈਂ ਤੇ ਏਕਮ ਚੱਲੇ ਆ ਸਮਾਨ ਲੈ ਕੇ, ਪ੍ਰਸ਼ਾਦ ਲੈ ਕੇ ਚੱਲੇ ਆ ਅਸੀਂ। ਆਹ ਦੇਖੋ, ਆਹ ਲਓ ਆਪਣੇ ਬਦਾਣਾ ਤੇ ਭੁਜੀਆ ਤੇ ਆਹ ਕੌਲੀਆਂ ਹੈਗੀਆਂ। ਤੇ ਲੈ ਭੁਜੀਆ ਚੱਕ ਲੈ ਏਕਮ, ਆਹ ਫੜ ਲਾ ਬਦਾਣਾ ਮੈਂ ਲਿਆਉਣਾ, ਆਹ ਰੱਖਾਂ ਹੀ ਆਪਣੇ ਮੋਟਰਸਾਈਕਲ ਤੇ। ਲਓ ਜੀ ਚੱਲਦੇ ਹਾਂ ਆਪਾਂ, ਆਹ ਚੱਕ ਕੇ ਲਈ। ਸਵੇਰੇ ਸਵੇਰੇ ਦਾ ਟਾਈਮ ਹੈਗਾ, ਦੇਖੋ ਮੌਸਮ ਠੰਡਾ ਠੰਡਾ। ਤੇ ਚਲੋ ਮਿਲਦੇ ਆ ਗੁਰੂ ਘਰ ਜਾ ਕੇ ਤੁਹਾਨੂੰ। ਲੋ ਵੀ ਆਪਾਂ ਚੱਲੇ ਆ ਗੁਰੂ ਘਰ ਨੂੰ ਮੋਟਰਸਾਈਕਲ ਤੇ। ਇਹ ਕਹਾਂ ਚਾਹ ਖਾ, ਅਸੀਂ ਲੈ ਕੇ ਜਾਂਦੇ ਆ ਪ੍ਰਸ਼ਾਦ, ਗੁਰੂ ਘਰ ਚੱਲਦੇ ਆ ਵੀ। ਸੁਬਾਹ ਸੁਬਾਹ ਦਾ ਟਾਈਮ ਆ, ਕੋਈ ਬਾਹਰ ਤਾਂ ਹਜੇ ਘੱਟ ਹੀ ਦਿੰਦੇ ਬੰਦੇ, ਗੁਰੂ ਘਰ ਜਾਣ ਵਾਲੇ ਦਿੰਦੇ ਆ। ਅਸੀਂ ਚੱਲੇ ਆ ਸੁਬਾਹ ਸੁਬਾਹ। ਬਣੀ ਪੜ੍ਹੀ ਜਾਂਦੇ ਆ ਬਾਬੇ, ਉਹਨੂੰ ਜਾ ਕੇ ਗੁਰੂ ਘਰ ਦਰਸ਼ਨ ਕਰਾਉਣੇ ਆ ਗੁਰੂ ਘਰ ਦੇ। ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਯਾਰ ਚੈਨਲ, ਆਪਣੇ ਦੇਸੀ ਵੀਡੀਓ ਪਾਉਂਦੇ ਰਹਿੰਦੇ ਖੇਤੀਬਾੜੀ ਦੇ, ਖੇਤੀਬਾੜੀ ਦੀਆਂ ਵੀਡੀਓ ਪਾਉਂਦੇ ਰਹਿੰਦੇ ਹੈਗੇ। ਵੱਧ ਤੋਂ ਵੱਧ ਵੀਡੀਓ ਪਾਉਣੇ ਹੈਗੇ ਆਪਾਂ, ਜਿੰਨੀ ਹੋ ਸਕਦੀ ਆ ਵੱਧ ਤੋਂ ਵੱਧ। ਚਲੋ ਮਿਲਦੇ ਆ ਫਿਰ ਗੁਰੂ ਘਰ ਜਾ ਕੇ। ਲਓ ਜੀ ਗੁਰੂ ਘਰ ਪਹੁੰਚ ਗਏ, ਗੁਰੂ ਘਰ ਦੇ ਗੇਟ ਤੇ, ਤੇ ਅੰਦਰ ਜਾ ਕੇ ਤੁਹਾਨੂੰ ਲੰਗਰ ਹਾਲ ਦੇ ਦਰਸ਼ਨ ਕਰਾਉਣੇ ਆ। ਨਿਸ਼ਾਨ ਸਾਹਿਬ ਆਪਣਾ ਗੁਰੂ ਘਰ ਤੇ ਇੱਧਰ ਬੱਸ ਸਟੈਂਡ ਹੈਗਾ ਤੇ ਨਾਲ ਢੱਬਦੀ ਹੈਗੀ G T road national highway. ਚਲੋ ਅੰਦਰ ਜਾ ਕੇ ਮਿਲਦੇ ਆ ਤੁਹਾਨੂੰ। ਲਓ ਜੀ ਆਪਾਂ ਪਰਾਤ 'ਚ ਪਾਈ ਜਾਂਦੇ ਹੈਗੇ ਬਦਾਣਾ ਤੇ ਭੁਜੀਆ ਵੰਡਣ ਲਈ ਪ੍ਰਸ਼ਾਦ। ਇਧਰੋਂ ਤਾਇਆ ਪਾਈ ਜਾਂਦਾ ਤੇ ਗੁਰੂ ਘਰ ਆਪਾਂ ਤੇ ਚਾਹ ਬਣੀ ਜਾਂਦੀ ਉਧਰੋਂ। ਇਹ ਕੰਮ ਮੱਥਾ ਟੇਕਣ ਗਿਆ।
ਆ ਲੋ ਆਪਾਂ ਪਾਤਾ ਭੁਜੀਆ। ਲੈ ਆਹ ਮਾਰੀ ਹੱਥ ਤਾਇਆ ਚ ਕੌਲੀਆਂ ਤਾਂ ਆਹ ਹੈਗੀਆਂ ਗੀਆਂ। ਇਹ ਕਮ ਉਹਦੇ ਨਾਲ ਦਾ ਵੱਡਾ ਢੱਕ ਦੇਖੀ ਅੰਦਰ ਹੈਗਾ ਤਾਂ ਨਹੀਂ ਚੱਕ ਉਹ ਪਿਆ ਨਾ ਵੱਡਾ ਢੱਕ ਦੇਖ ਲਾ।
ਕਿਹਦੇ ਨਾਲ ਨਾ
ਹਾਂ ਢੱਕ ਚੱਕ ਲਿਆ ਉਤਲਾ ਵੱਡਾ, ਛੱਡ ਜਾਓ ਢੱਕ ਲਿਆਉਂਦਾ ਉਹ ਤਰ ਦਿੰਦਾ। ਉਰਾ ਲਿਆ ਇੱਥੇ ਧਰ ਦੇ। ਲਿਆ ਇੱਕ ਇੱਕ ਕਰਕੇ ਕੌਲੀ ਵਿਛਾ ਦੇ ਸਾਰੀਆਂ, ਪਹਿਲਾਂ ਦੂਜੀਆਂ ਆਹ ਚਿੱਟੀਆਂ ਚਿੱਟੀਆਂ ਚਿੱਟੀਆਂ
ਭਰ ਭਰ ਕੇ
ਬਸ ਪਿਛਾਂ
ਕੇਰਾਂ ਵਿਛਾ ਦੇ ਇੱਕ ਇੱਕ ਕਰਕੇ ਸਾਰੀਆਂ ਵਿਛਾ ਦੇ। ਉਹ ਨਾਲ ਪਹਿਲਾਂ ਪਲਾਸਟਿਕ ਵਾਲੀਆਂ ਭਰਦਾ ਜੇ ਘਟ ਗਈਆਂ ਉਹ, ਨਾਲੇ ਇਹ 'ਚ ਪੈਂਦਾ ਪੂਰਾ ਸੂਰਾ ਫਿਰ ਬਾਹਲਾ ਖਾਧਾ ਨਹੀਂ ਜਾਂਦਾ, ਜਵਾਕ ਛੱਡ ਦਿੰਦੇ ਹੈਗੇ।
ਭਰ ਦੀ ਹੁਣ ਨਹੀਂ
ਸਿੰਗਲ ਸਿੰਗਲ ਪਲੇਟ ਕਰੀ ਚੱਲੀ
ਮੈਂ ਨਹੀਂ ਪਾਣਾ ਦੇਣਾ।
ਹੈਂ। ਆਹ ਹੁਣ ਲਈ ਆ ਜਿਹੜੀਆਂ ਘਟ ਗਈਆਂ ਇਹ 'ਚ ਪਾ ਲਾਂ ਕੋਈ ਨੀ।
ਨਹੀਂ ਘਟਦੀਆਂ ਆ ਬਹੁਤ
ਉਹ ਆਹ ਸਹੀ ਹੈ ਕੌਲੀਆਂ ਹੈ ਥੋੜ੍ਹੀਆਂ ਵੱਡੀਆਂ, ਆਹ ਬਾਹਲੀਆਂ ਛੋਟੀਆਂ ਕਾਹਨੂੰ ਆ, ਬਹੁਤ ਵਾਧੂ ਪੈਂਦਾ ਹੈਗਾ, ਡੀਸੀ ਕੱਢ ਕੇ ਪੈ ਜਾਂਦਾ ਐਵੇਂ ਲੱਗਦਾ।
ਇਹ ਬਾਹਲਾ ਛੋਟੀਆਂ ਹੀ ਹੈ।
ਪਾ ਕੇ ਦੇਖ ਤੂੰ ਇੱਕ
ਨਾ ਨਾ, ਇਹ ਤਾਂ ਬਾਹਲਾ ਬਾਹਲਾ ਹੈ ਬੰਦਾ
ਕੇਰਾਂ ਇਹ 'ਚ ਪਾ ਤੂੰ, ਆਹ ਦੇ ਵਾਧੂ ਪੈਂਦਾ ਐਵੇਂ ਲੱਗਦਾ। ਆਹ ਲੈ ਕਿੰਨਾ ਪੈ ਗਿਆ,
ਕੋਲੇ ਚ ਬਾਹਲਾ ਵਧੀਆ ਰਹਿਣਾ। ਅੱਛਾ, ਇਹ ਨਾ ਥਾਲ ਚ ਤਰੀਆਂ ਸਾਰੇ ਟਿੱਕੀ ਜਾਣਗੇ।
ਨਹੀਂ ਡਿੱਗਦੀਆਂ ਇਹ 'ਚ ਨਹੀਂ, ਚੌਰਸ ਆ ਗਈਆਂ, ਇਹ ਨਹੀਂ ਡਿੱਗਦੀਆਂ। ਐਂ ਪਾ ਹੀ ਚੱਲ,
ਬਾਹਲੇ ਭਰਤੀ ਆ, ਬਾਹਲੇ ਭਰ
ਗਹਿਰੀਆਂ ਕਰੀਏ ਕੰਮ।
ਉਹਨੇ ਮੈਨੂੰ ਫੜਾ ਇੱਥੇ, ਉਹਦੇ ਨੇੜੇ ਕਰੀਏ ਮੇਰੇ ਇੱਕ ਪੂਰੇ ਮੇਰੇ ਪਾਸੇ
ਆ ਲੈ
ਲੈਟ ਖੜ।
ਉਹ ਇੱਥੇ ਧਰ ਦੇ, ਇੱਥੇ ਧਰ ਦੇ, ਇੱਥੇ ਧਰ ਦੇ ਸਾਰੀਆਂ।
ਇਹ ਕੈਰੀ ਕੈਰੀ ਕਰਨੀ ਪੈਂਦੀ ਹੈ ਨਾ।
ਵੱਡੇ ਨਾਲ ਫਾਇਦਾ ਤਾਂ ਹੈ,
ਓਏ ਹੈਂ
ਵੱਡੇ ਨਾਲ ਦਾ ਫਾਇਦਾ ਤਾਂ ਹੈ ਨਾ ਬਾਪੂ।
ਆ ਲੈ ਇਹ ਚੋਂ ਹੋਰ ਕੱਢ ਲਈਏ। ਲੈ
ਟਾਈਮ ਬਹੁਤ ਹੋ ਗਿਆ, ਘੰਟਾ ਪਿਆ, ਘੰਟਾ ਪਿਆ ਹੁਣੇ ਨਹੀਂ।
ਆ ਕਿਹੜਾ ਵਾ, ਇੱਕ ਟਰੇ ਭਰ ਕੇ ਰੱਖ ਦਿੰਦੇ ਆ, ਬਾਅਦ 'ਚ ਦੂਜੀਆਂ ਕੋਲ।
ਬਾਲੀਆਂ ਉੱਤੋਂ ਨਹੀਂ ਨਾ ਕਰੋ ਆ ਬਾਲੀਆਂ।
ਹਾਂ, ਘੱਟ ਹੀ ਪਾ ਸਾਰਾ, ਫਿਰ ਡੁੱਲਦਾ ਫਿਰ। ਇਹ ਸਹੀ ਨਾਪ ਆ ਇਹ ਕੌਲੀ ਦਾ, ਆਈ ਵੀ ਦਿਨ ਪਿਛਲੇ ਕਿਹੜੇ ਵੀ ਆਈ ਲਏ ਸੀ।
ਮੈਂ ਹਿਲਾ ਕੇ ਪਾ ਭਰਦਾ।
ਇਹ ਨਾਪ ਸਹੀ ਹੈ ਇਹ।
ਆਹੋ, ਫਿਰ ਬਾਲੇ ਫੁੱਕਣੇ ਜਿਹਦਾ ਆ ਨਾ ਉਹ
ਚਲੋ ਅੱਗੇ ਮਿਲਦੇ ਆਂ ਵੀ। ਆਹ ਆਪਾਂ ਇੰਨੀਆਂ ਪਲੇਟਾਂ ਭਰਤੀਆਂ ਪ੍ਰਸ਼ਾਦ ਦੀਆਂ ਤੇ ਆਹ ਹੋਰ ਭਰਦੇ ਆਂ ਆਪਾਂ, ਇਹ 'ਚ ਰੱਖੀ ਜਾਂਦੇ ਹਾਂ ਭਰ ਭਰ ਕੇ। ਆਹ ਰੱਖੋ ਚ ਪਰਾਤ 'ਚ, ਕਿਉਂ ਚੱਕਣੀਆਂ ਤਾਂ ਸੌਖੀਆਂ ਨੇ, ਇਹ ਡੁੱਲਦੀਆਂ ਨਹੀਂ। ਹਾਂ, ਤਾਂ ਦੂਜੇ ਪਲੇਨ ਥਾਲ 'ਚ ਵੀ ਚੱਕੀਆਂ ਜਾਣਗੀਆਂ। ਆਹ ਲਓ, ਆਪਾਂ ਤਿਆਰ ਕਰਕੇ ਰੱਖ ਦਈਏ ਕੰਮ। ਉਧਰ ਚਾਹ ਦਾ ਲੰਗਰ ਬਣੀ ਜਾਂਦਾ। ਬਸ ਆਏ ਚ ਤਾਂ ਬਹੁਤ ਆ ਕਿਹੜਾ ਬਹੁਤ ਇੰਨੀਆਂ ਖਾ ਤੁਰਤ ਪੈਰ ਭਰ ਲਾਂਗੇ, ਬਹੁਤ ਆ ਇੰਨੀ ਕਰੇ ਤੁਰਤ ਪੈਰ ਭਰ ਲਾਂਗੇ।
ਆਹ ਤਾਂ ਭਰ ਲਈਏ,
ਹਾਂ,
ਉਹ ਤਾਂ ਭਰ ਲਈਏ।
ਹੈ ਇਹਦੇ ਵਿੱਚ ਹੀ ਰੱਖ ਦੇ ਭਰ ਕੇ, ਪਰਾਂਦੇ ਹੈ ਇਹਦੇ ਵਿੱਚ ਹੀ ਰੱਖ ਲਾ, ਹਿਸਾਬ ਨਾਲ ਭਰ ਲਈ, ਬਾਹਲਾ ਡੁੱਲੇ ਨਾ ਥੱਲੇ ਜਿਹੜਾ।
ਬਾਹਲਾ ਸਮਾਨ ਤਾਂ ਦੁੱਗਣਾ ਹੈ।
ਹਾਂ ਚਲੋ ਬਾਅਦ ਜੇ ਘੱਟ ਵੱਧ ਹੀ ਲਿਆਇਆ ਮੈਂ, ਬਾਬੇ ਨੇ ਤਾਂ ਨੌ ਕਿੱਲੋ ਆਖੇ ਸੀ, ਮੈਂ ਪੰਦਰਾਂ ਕਿਲੋ ਲਿਆਇਆ ਸਣੇ ਬਦਾਣਾ।
ਆਹ ਘੱਟ ਨਹੀਂ ਐਡੀ ਲੰਗਰ ਪਾਣੀ ਜਾਂਦਾ ਨਹੀਂ ਫਿਰ। ਨੌ ਵੀ ਮਸੇ ਲੱਗਦਾ ਹੈ। ਨੌ ਚ ਬਚ ਰਹਿੰਦਾ ਹੈ।
ਇਧਰੋਂ ਤਾਇਆ ਜੀ ਭਰੀ ਜਾਂਦੇ ਆ ਕੌਲੀਆਂ ਪ੍ਰਸ਼ਾਦ ਦੀਆਂ, ਐਨੀ ਆਪਾਂ ਭਰ ਕੇ ਰੱਖਦੀਆਂ ਇੱਧਰ। ਚਲ ਇੰਨੇ ਮੈਂ ਮੱਥਾ ਟੇਕ ਕੇ ਆਉਣਾ ਗਾ, ਮੱਥਾ ਟੇਕ ਕੇ ਆਉਣਾ। ਲਓ ਜੀ, ਆਪਾਂ ਆਹ ਹੈਗਾ ਗਾ ਆਪਣੇ ਕਿਚਨ ਬਰਤਨ ਧੋਣ ਵਾਲਾ। ਸਤਿ ਸ਼੍ਰੀ ਅਕਾਲ ਭਾਈ। ਆਹ ਲੰਗਰ ਹਾਲ ਆਪਣਾ ਛੋਟਾ, ਵੱਡਾ ਪਰਲੇ ਪਾਸੇ ਸ਼ੈੱਡ।
ਇੱਧਰ ਬੈਠਾ ਬਾਬਾ ਬੁੱਧ ਸਿੰਘ। ਤੇ ਆਹ ਦੇਖੋ ਆਪਣਾ ਗੁਰੂ ਘਰ ਬਹੁਤ ਸੋਹਣਾ। ਗੁਰੂ ਘਰ ਲਗਭਗ ਸਾਰੇ ਹੀ ਸੋਹਣੇ ਹੁੰਦੇ ਆ ਜੀ। ਗੁਰੂ ਦਾ ਘਰ ਸੋਹਣਾ ਹੀ ਹੁੰਦਾ ਸਾਰੇ ਕਿਸੇ ਥਾਂ ਤੇ ਹੋਵੇ। ਚਲੋ ਮਿਲਦੇ ਆ ਫੇਰ ਜੀ। ਹੁਣ ਗਲਾਸ ਸਾਫ਼ ਕਰੀ ਜਾਂਦੇ ਹੈਗੇ ਲੰਗਰ ਖਾਤਰ, ਚਾਹ ਦਾ ਲੰਗਰ ਵਰਤਾਉਣ ਖਾਤਰ। ਅੰਮ੍ਰਿਤ ਸਾਫ਼ ਕਰੀ ਜਾਂਦਾ, ਸੇਵਾ ਕਰੀ ਜਾਂਦਾ ਮੁੰਡਾ। ਆਪਾਂ ਵੀ ਨਾਲ ਹੱਥ ਵਟਾਉਣੇ ਹੈਗੇ ਆ। ਪਹਿਲਾਂ ਦੋ ਮਿੰਟ ਵੀਡੀਓ ਬਣਾ ਲਈਏ
ਵੇਖਦਾ ਦੀ ਬਣਾ ਲੈ।
ਹੈਂ। ਲਓ ਵੀ ਚਾਹ ਦਾ ਲੰਗਰ ਤਿਆਰ ਆ, ਲਗਭਗ ਬਣੀ ਜਾਂਦੀ ਆ। ਪਾਪਾ ਬਣਾਈ ਜਾਂਦਾ ਚਾਹ ਤੇ ਇੱਧਰ ਤਾਇਆ ਤੇ ਬਾਈ ਭਰੀ ਜਾਂਦੇ ਆ ਬਦਾਣੇ ਦੀਆਂ ਕੌਲੀਆਂ। ਆਪਾਂ ਸੌ ਕੁ ਭਰਤੀ ਸੀ ਤੇ ਹੋਰ ਭਰੀ ਜਾਂਦੇ ਆਗੇ। ਦੇਖੋ ਬਈ, ਚਲੋ ਮਿਲਦੇ ਆ ਅੱਗੇ ਫਿਰ ਤੁਹਾਨੂੰ। ਗਲਾਸਾਂ ਵੇਖ ਮੈਂ ਕਿਹਾ ਕਿਰਾ ਪਾਣੀ ਜਿਹਾ ਕੱਢ ਲਈਏ ਫਿਰ, ਰੇਤਾ ਜਿਹਾ ਚੜਿਆ ਪਿਆ ਸੀਗਾ। ਚਲੋ ਕਿਸੇ ਦੇ ਮੂੰਹ ਨਾਲ ਰੇਤਾ ਜਿਹਾ ਲੱਗ ਜਾਂਦਾ ਸੰਗਤਾਂ ਦੇ। ਤੇ ਗਲਾਸ ਮੈਂ ਕਿਹਾ ਪਾਣੀ ਵਿੱਚ ਦੀ ਕੱਢ ਲਈਏ। ਅੰਮ੍ਰਿਤ ਨਾਲ ਸੇਵਾ ਕਰਾਈ ਜਾਂਦਾ ਗਾ। ਆ ਚੱਲਣ ਲੱਗ ਗਿਆ। ਐਨੇ ਆ ਬਹੁਤ ਮੈਂ ਕਿਹਾ ਬਹੁਤ ਹੈ, ਬਹੁਤ ਆ।
ਬੰਦੇ ਤਾਂ ਵੀਹ ਕੁ ਜਣੇ ਆ। ਬੰਦੇ ਥੋੜੇ ਹੁੰਦੇ, ਬੁੜੀਆਂ ਹੀ ਹੁੰਦੀਆਂ, ਬੁੜੀਆਂ ਜਾਣੇ ਕਿੰਨੇ ਬੁੜੀਆਂ।
ਉਹ ਆਪਾਂ ਆ ਕਈ ਘਰਾਂ ਆ ਜਾ ਕੇ ਦਸ ਪੰਦਰਾਂ ਘਰਾਂ ਜਾ ਕੇ ਮੈਂ ਜਿਹੜੇ ਆਪ ਦੇ ਨੇੜੇ ਨੇੜੇ ਜੇ
ਉਹ ਹੈ ਉਹ ਇਕੱਠ ਘੱਟ ਰਹਿੰਦਾ ਜਦੋਂ ਸੰਗਰਾਂਦ ਜਾਂ ਦਸਵੀਂ ਹੁੰਦੀ ਹੈ ਨਾ, ਉਦੋਂ ਅਗਲਾ ਕਿਤੇ ਬੁੜੀਆਂ ਘਿਓ ਘੂ ਤੜਕਣ।
ਚੱਲੀ ਹੁਣ
ਹਾਂ, ਮੈਂ ਆ ਜਾਂਦਾ ਇੱਥੇ ਸਵਾ ਪੰਜ, ਪੰਜ ਕਦੇ।
ਇਹਦੇ ਵਿੱਚ ਹੀ ਰੱਖ ਦੇ, ਸਾਈਡ ਤੇ ਲਾ ਲਾ, ਬੋਲਣ ਬਣਾ ਦੇ।
ਚੱਕ ਮੁੰਡਿਆ।
ਚਲੋ ਮਿਲਦੇ ਆ ਜੀ ਅੱਗੇ। ਲਓ ਜੀ, ਦਿਨ ਚੜ ਗਿਆ ਤੇ ਬਾਣੀ ਬਾਬਾ ਪੜ੍ਹੀ ਜਾਂਦਾ ਗਾ, ਇਸ ਭੋਗ ਪੈਣ ਵਾਲਾ ਗਾ ਤੇ ਸੰਗਤਾਂ ਵੀ ਆਈ ਜਾਂਦੀਆਂ ਗੀਆਂ। ਪੈਣ ਲੱਗ ਗਿਆ ਭੋਗ।
ਸਭ ਤੇ ਊਚ ਤਾ ਕੀ ਸੋਭਾ ਬਣੀ,
ਚਲੋ ਬਈ ਚਾਹ ਦੇਖਦੇ ਆ ਜਾ ਕੇ, ਫੇਰ ਵਰਤਾਉਣ ਲੱਗਾਂਗੇ ਸੰਗਤਾਂ ਨੂੰ।
ਸਭ ਤੇ ਊਚ ਤਾ
ਬਾਣੀ ਚੱਲੀ ਜਾਂਦੀ ਆ। ਲੰਗਰ ਹਾਲ ਜੀ ਪੁਰਾਣਾ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲੱਗੀ ਹੋਈ ਆ। ਆ ਪਿੱਛੇ ਆ ਗਿਆ ਬਰਤਨ ਸਾਫ਼ ਕਰਨ ਵਾਲਾ ਤੇ ਇੱਧਰ ਚਾਹ ਤਿਆਰ ਆ ਬਣ ਕੇ, ਚਾਹ ਦਾ ਪ੍ਰਸ਼ਾਦ, ਚਾਹ ਦਾ ਲੰਗਰ ਤਿਆਰ ਆ ਜੀ, ਤਿਆਰ ਆ। ਇੱਧਰ ਪਲੇਟਾਂ ਭਰ ਰੱਖੀਆਂ ਗਈਆਂ, ਸੌ ਤਾਂ ਪਲਾਸਟਿਕ ਵਾਲੀਆਂ ਸੀਗੀਆਂ ਉਹ ਭਰਤੀਆਂ ਤੇ ਦੂਜੀਆਂ ਆਪਣੇ ਸਟੀਲ ਵਾਲੀਆਂ ਭਰਤੀਆਂ। ਕੇਰਾਂ ਇੰਨੀਆਂ ਬਹੁਤ ਆ ਤੇ ਪਿਆ ਵੀ ਆ ਬਹੁਤ। ਬਦਾਣਾ ਬਹੁਤ ਵੱਧ ਹੀ ਲਿਆਂਦਾ ਸੀ ਬਾਬੇ ਦੇ ਆਖਣ ਤੋਂ, ਜ਼ਿਆਦਾ ਹੀ ਲਿਆਏ ਸੀਗੇ। ਚਲੋ ਗੁਰੂ ਘਰ ਕਦੇ ਲੰਗਰ ਦੀ ਚੀਜ਼ ਘੱਟ ਵੱਧ ਨਹੀਂ ਹੁੰਦੀ, ਵੱਧ ਪਾਉਂਦੀ ਜਾਵੇ। ਬਾਬੇ ਨਾਨਕ ਦਾ ਵੀਹ ਰੁਪਈਆਂ ਦਾ ਲੰਗਰ ਕਦੇ ਘਟਿਆ ਨਹੀਂ, ਚੱਲਦਾ ਹੀ ਰਹਿੰਦਾ। ਇੱਧਰ ਵੀ ਫੋਟੋ ਲੱਗੀ ਆ, ਉਹ ਬਾਬਾ ਛੋਟਾ ਸਿੰਘ ਜੀ ਦੀ, ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਬਹੁਤ ਪੁੱਜੇ ਹੋਏ ਸੰਤ ਸੀਗੇ ਸੰਤ ਬਾਬਾ ਛੋਟਾ ਸਿੰਘ ਜੀ, ਸਵਰਗਵਾਸ ਹੋ ਗਏ, ਬਹੁਤ ਚੰਗੇ ਸੀ। ਚਲੋ ਮਿਲਦੇ ਆ ਅੱਗੇ ਤੁਹਾਨੂੰ। ਘਰ ਦੀ ਬੈਕ ਸਾਈਡ ਆ ਜੀ,
ਕਾਰਜ ਸਭ ਤੁਮਾਰਨਾ,
ਬਾਣੀ ਚੱਲੀ ਜਾਂਦੀ ਹੈ, ਬੈਕ ਸਾਈਡ ਆ।
ਸਭਨਾ ਕਲਾ ਸੁਆਮੀ,
ਉਧਰ ਲੰਗਰ ਹਾਲ ਦੇ ਥੱਲੇ ਆਪਣੇ ਪਾਲਕੀ ਸਾਹਿਬ ਖੜੀ ਆ।
ਮਨ ਦੇ ਦੇ
ਇੱਧਰ ਆ ਫੇਰ ਬਰਤਨ ਧੋਣ ਵਾਲਾ ਸਿਸਟਮ ਆ।
ਕਿਆ ਨਾਹੀ ਕਰ ਤੇਰੈ, ਘਾਟਾ ਤੇਰਾ ਸਭ ਚਿਤੈ,
ਪਾਲਕੀ ਸਾਹਿਬ ਬਹੁਤ ਸੋਹਣੀ ਹੈਗੀ,
ਸਦਾ ਦੇ ਸਲਾਸੀ।
ਆਪਣੇ ਗੁਰੂ ਘਰ ਦੀ ਹੈਗੀ, ਸਭ ਵਾਲਾ ਗੁਰੂ ਘਰ, ਗੁਰੂ ਘਰ ਦੀ ਪਾਲਕੀ ਸਾਹਿਬ। ਦੇਖੋ ਜੀ, ਬਹੁਤ ਸੋਹਣੀ ਆ। ਇਹ 'ਚ ਮਹਾਰਾਜ ਦੀ ਸਵਾਰੀ ਲੈ ਕੇ ਜਾਂਦੇ ਆ, ਨਗਰ ਕੀਰਤਨ ਹੋਵੇ ਜਾਂ ਕਿਸੇ ਦੇ ਘਰੇ ਪਾਠ ਹੋਵੇ ਜਾਂ ਸਹਿਜ ਪਾਠ ਹੋਵੇ। ਪਿੱਛੇ ਖੰਡੇ ਬਾਟੇ ਦਾ ਛਪਿਆ ਹੋਇਆ ਹੈਗਾ, ਦੇਖੋ। ਪੀਬ ਹੈ ਬਹਾਲ ਖੰਡੇ ਧਾਰ ਹੋਵੇ ਜਨਮ ਸੋਹਿਲਾ।
ਸਤਨਾਮ ਸ੍ਰੀ ਵਾਹਿਗੁਰੂ। ਆ ਲਓ, ਗੁਰਦੁਆਰਾ ਗੁਰੂ ਤੇਗ ਬਹਾਦਰ ਪਾਤਸ਼ਾਹੀ ਨੌਵੀਂ, ਪਿੰਡ ਸਾਹੂਵਾਲਾ ਫਸਟ। ਮੋਬਾਇਲ ਨੰਬਰ ਜੇ ਕਿਸੇ ਨੂੰ ਜ਼ਰੂਰਤ ਹੋਵੇ ਨੇੜੇ ਦੇ ਪਿੰਡਾਂ ਵਾਲੇ ਨੂੰ ਬਾਬੇ ਨਾਲ ਕੰਟੈਕਟ ਕਰ ਸਕਦੇ ਆ। ਚਲੋ ਜੀ ਅੱਗੇ ਦਿਖਾਉਣੇ ਆ। ਇੱਧਰ ਖੜੀ ਬਾਬੇ ਦੀ ਗੱਡੀ। ਇੱਥੇ ਜਦੋਂ ਜ਼ਿਆਦੇ ਕੋਈ ਭੰਡਾਰਾ ਹੋਵੇ ਉਦੋਂ ਬਰਤਨ ਧੋਤੇ ਜਾਂਦੇ ਆ ਜੀ ਇੱਥੇ। ਜਦੋਂ ਜ਼ਿਆਦਾ ਇਕੱਠ ਹੋਵੇ ਉਦੋਂ ਫਿਰ ਇੱਧਰੋਂ ਇੱਧਰ ਲੰਗਰ ਛਕਾਉਂਦੇ ਹੈਗੇ ਸ਼ੈੱਡ ਥੱਲੇ, ਤੇ ਇੱਥੇ ਬਰਤਨ ਸਾਫ਼ ਹੁੰਦੇ ਆ। ਇੱਧਰ ਲੰਗਰ ਤਿਆਰ ਹੁੰਦਾ, ਰੋਟੀਆਂ ਪੱਕਦੀਆਂ, ਵੱਡੀ ਤਵੀ।
ਰੋਗ ਸੰਤਾਪ ਉਤਰੇ ਸੁਣੀ ਸੱਚੀ।
ਸੰਗਤਾਂ, ਸੂਰਜ ਵੀ ਨਿਕਲਿਆ ਜੀ, ਦੇਖੋ ਕਿੰਨਾ ਪਿਆਰਾ ਲੱਗਦਾ ਸੂਰਜ।
ਸੁਨਤੇ ਬਨੀਤ ਕਰਤੇ ਭਗਤ ਸਤਿਗੁਰ ਆਪ।
ਦੇਖੋ ਜੀ ਸੂਰਜ ਦੀ ਸੁੰਦਰਤਾ ਤੇ ਚਿੜੀਆਂ ਚੀਂ ਚੀਂ ਕਰਦੀਆਂ ਹੋਈਆਂ। ਤੇ ਆ ਗਏ ਆਪਾਂ ਲੰਗਰ ਹਾਲ 'ਚ, ਫੇਰ ਮਿਲਦੇ ਆ। ਲਓ ਜੀ, ਕੀ ਹਾਲ ਆ? ਸਤਿ ਸ੍ਰੀ ਅਕਾਲ। ਕੀ ਹਾਲ? ਲਓ ਜੀ, ਸਾਰਿਆਂ ਨੂੰ ਛਕਾਤਾ ਲੰਗਰ, ਥੋੜੇ ਮੋਟੇ ਬੰਦੇ ਰਹਿ ਗਏ। ਉਹ ਦੇਖੋ ਜਵਾਕ ਜੀ ਰਹਿ ਗਏ ਮਾੜੇ ਮੋਟੇ, ਛਕ ਲਏ ਸਾਰਿਆਂ ਨੇ। ਜਾਂਦੇ ਹੋਏ ਮਿਲਦੇ ਆ ਤੁਹਾਨੂੰ। ਲਓ ਜੀ, ਸਾਰਿਆਂ ਨੂੰ ਲੰਗਰ ਛਕਾਤਾ ਤੇ ਹੁਣ ਚਾਹ ਬੂੰਦੀ ਦਾ ਲੰਗਰ ਛਕਾਤਾ ਸਾਰਿਆਂ ਨੂੰ, ਤੇ ਹੁਣ ਆਪ ਛਕਦੇ ਆ। ਸਾਰੀਆਂ ਸੰਗਤਾਂ ਲਗਭਗ ਛਕ ਕੇ ਗਈਆਂ ਤੇ ਹੁਣ ਆਪ ਛਕ, ਦੇਖੋ ਵੀ ਹੁਣ ਆਪ ਛਕਦੇ ਆ ਤੇ ਸਾਰੇ ਸੰਗਤਾਂ ਗਈਆਂ ਛਕ ਕੇ, ਲਗਭਗ ਗਈਆਂ ਸਾਰੀਆਂ ਸੰਗਤਾਂ। ਮੈਂ ਤੇ ਲੱਖਾ ਸਿੰਘ ਰਹਿ ਗਏ ਤੇ ਕੰਮ ਮਿਲਦੇ ਆ ਹੁਣ ਜਾਂਦੇ ਹੋਏ। ਲਓ ਵੀ ਆਪਣੇ ਭੋਗ ਪੈ ਗਿਆ ਸੁਖਮਨੀ ਸਾਹਿਬ ਦੇ ਪਾਠ ਦਾ, ਲੰਗਰ ਵੀ ਛਕਾਤਾ, ਚਾਹ ਬਦਾਣੇ ਦਾ ਸਾਰਿਆਂ ਨੂੰ, ਤੇ ਚੱਲੇ ਆ ਹੁਣ ਘਰਾਂ ਨੂੰ। ਅੱਜ ਦੇ ਵਲੌਗ ਦੀ ਕਰਦੇ ਆ ਐਂਡਿੰਗ, ਅੱਗੇ ਫੇਰ ਮਿਲਾਂਗੇ ਕਿਸੇ ਨਵੇਂ ਵਲੌਗ 'ਚ। Okay bye.